ਸਿੰਘ ਗਿੱਲ ਬਾਗੀ ਫਿਰ ਹਾਜ਼ਰ ਹੋਏ ਹਾਂ ਸ਼ਾਮਾਂ ਦੀ ਅਪਡੇਟ ਲੈ ਕੇ। ਅਸੀਂ ਇੱਕ ਸੁਬਾਹ ਕਿਸੇ ਮੁੱਦੇ ਤੇ ਗੱਲ ਕੀਤੀ ਸੀ, ਜੋ ਐਮਐਲਏ ਸਨੌਰ ਤੋਂ ਹਰਮੀਤ ਸਿੰਘ ਜੀ ਪਠਾਨ ਮਾਜਰਾ, ਜੋ ਕੱਲ੍ਹ ਆਪਣੀ ਹੀ ਸਰਕਾਰ ਦੀਆਂ ਨਾਕਾਮੀਆਂ ਨੂੰ ਖੋਲ੍ਹਦੇ ਹੋਏ ਨਜ਼ਰ ਆਉਂਦੇ ਸੀ। ਸਾਨੂੰ ਲੱਗਿਆ ਸੀ ਕਿ ਹੋ ਸਕਦਾ ਕਿ ਮੁੱਖ ਮੰਤਰੀ ਦੇ ਬੜੇ ਕਰੀਬੀ ਨੇ, ਬਈ ਉਹਨਾਂ ਦੇ ਧੜੇ ਦੇ ਵੀ ਨੇ, ਸ਼ਾਇਦ ਇਹਨਾਂ ਉਹਨਾਂ ਦੀ ਰਿਸ਼ਤੇਦਾਰੀ ਚੋਂ ਵੀ ਨੇ, ਤੇ ਵੀ ਸ਼ਾਇਦ ਇਹਨਾਂ ਤੇ ਕੋਈ ਕਾਰਵਾਈ ਨਾ ਹੋਵੇ। ਪਰ ਉਹ ਇੱਕ ਗੱਲ ਸੱਚ ਹੈ ਨਾ ਵੀ ਜਿਹੜਾ ਸੱਚ ਆ ਉਹ ਚੁੱਭਦਾ ਰਹਿੰਦਾ, ਤੇ ਜੋ ਵੀ ਸੱਚ ਬੋਲੂਗਾ ਉਹਦਾ ਹਸ਼ਰ ਇਦਾਂ ਹੀ ਹੋਊਗਾ। ਹਜੇ ਪ੍ਰੋਗਰਾਮ ਸਾਨੂੰ ਕੀਤਿਆਂ ਨੂੰ ਤਿੰਨ ਕੁ ਘੰਟੇ ਹੋਏ ਸੀ, ਖਬਰ ਆ ਗਈ ਕਿ ਜੋ ਉਹਨਾਂ ਦੇ ਪਠਾਨ ਮਾਜਰਾ ਸਾਹਿਬ ਹਰਮੀਤ ਸਿੰਘ ਦੇ ਗਨਮੈਨ ਸੁਰੱਖਿਆ ਵਾਪਸ ਲੈ ਲਈ ਆ। ਉਹਨਾਂ ਦੀ ਇੱਕ ਵੈਬ ਚੈਨਲ ਤੇ ਮੈਂ ਇੰਟਰਵਿਊ ਸੁਣੀ, ਬੜੀ ਮਨ ਨੂੰ ਠੇਸ ਲੱਗੀ ਬਈ ਹਜੇ ਬੰਦਾ ਇੱਕ ਦਿਨ ਮੇਰੇ ਨਾਲ ਸੰਘ ਵੀ ਨਹੀਂ ਸੀ ਸੁੱਕਿਆ, ਹਜੇ ਤਾਂ ਉਹਦਾ ਬੋਲ ਕੇ ਹਟੇ ਦਾ, ਤੇ ਉਹਨਾਂ ਨੇ ਨਾਲ ਹੀ ਉੱਥੇ ਤੇਲ ਦੇ ਨਾਲ ਅੱਗ ਲਾਉਣ ਵਾਲਾ ਕੰਮ ਕੀਤਾ ਵੀ ਇੰਨਾ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਇਹ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਉਦੋਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਕਰਨ ਲਾਵਾਂਗੇ, ਲੋਕ ਸਵਾਲ ਕਰਿਆ ਕਰਨਗੇ, ਸਾਡੇ ਤੋਂ ਸਵਾਲ ਪੁੱਛਿਆ ਕਰਨਗੇ। ਕੀ ਗੱਲ ਹੁਣ ਇਹਨਾਂ ਨੂੰ ਸਵਾਲ ਇੰਨੇ ਹੀ ਮਾੜੇ ਲੱਗਣ ਲੱਗ ਗਏ? ਮੇਰੇ ਨਾਲ ਸਾਥ ਦੇ ਰਹੇ ਨੇ ਸਾਡੇ ਸਰਪੰਚ ਹਰਭਜਨ ਸਿੰਘ ਜੀ ਬਹੋਨਾ। ਸਰਪੰਚ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਵਿਚਾਰ ਨੇ ਤੁਹਾਡੇ ਇਹਨਾਂ ਗੱਲਾਂ ਬਾਰੇ ਵੀ ਜੋ ਸੱਚ ਬੋਲੂਗਾ ਉਹਦੀ ਹਾਲਤ, ਜਿਵੇਂ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਕੋਈ ਐਡੀ ਗੱਲ ਨਹੀਂ ਸੀ ਕੀਤੀ, ਉਹਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਸੀ। ਫਿਰ ਕੁਛ ਟਾਈਮ ਬਾਅਦ ਦੀਪ ਸਿੱਧੂ ਆਇਆ, ਉਹਨੇ ਵੀ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ। ਫਿਰ ਅੰਮ੍ਰਿਤਪਾਲ ਆਇਆ, ਉਹਨੇ ਵੀ ਪੰਜਾਬ ਦੇ ਨਸ਼ਿਆਂ ਦੀ ਗੱਲ ਕੀਤੀ, ਇਹਨਾਂ ਦੀਆਂ ਗੁੰਡਾਗਰਦੀਆਂ ਦੀ ਗੱਲ ਕੀਤੀ, ਸਿੱਖ ਲਹਿਰ ਚਲਾਈ, ਅੰਮ੍ਰਿਤਪਾਨ ਕਰਾਏ। ਕੀ ਇੰਨੇ ਚੁੱਭਣ ਲੱਗ ਗਿਆ ਸੱਚ ਸਰਕਾਰਾਂ ਨੂੰ?
ਅਹ ਦੇਖੋ ਜੀ, ਜਿਹੜੇ ਅਹ ਸੱਚ ਦੀ ਗੱਲ ਕਰ ਰਹੇ ਆ ਤੁਸੀਂ, ਉਹ ਆਪ ਵੀ ਭਗਵੰਤ ਮਾਨ ਵੀ ਕਹਿੰਦਾ ਖੁਦ, ਉਹਦੀ- ਉਹਦੀਆਂ ਪੁਰਾਣੀਆਂ ਵੀਡੀਓ ਵੇਖ ਲਓ, ਹੋ ਸਕਦਾ ਅੱਜ ਵਾਲੀਆਂ ਹੀ ਵੇਖ ਲਓ, ਉਹ ਇਹੀ ਗੱਲ ਕਹਿੰਦਾ ਵੀ ਜੇ ਸੱਚ ਬੋਲੋਗੇ ਤਾਂ ਉਹਦਾ ਤੁਹਾਨੂੰ ਖਮਿਆਜ਼ਾ ਭੁਗਤਣਾ ਪਊਗਾ। ਉਹ ਕੋਈ ਵੀ ਸਰਕਾਰ ਹੋਵੇ, ਖੁਦ ਭਗਵੰਤ ਮਾਨ ਵੀ ਉਸੇ ਪੀਰੀਅਡ ਚੋਂ ਲੰਘਣ ਲੱਗ ਗਿਆ ਵੀ ਜਿਹੜਾ ਕੋਈ ਸੱਚ ਬੋਲਦਾ ਤੇ ਉਹਨੂੰ ਉਹ ਖਮਿਆਜ਼ਾ ਭੁਗਤਣਾ ਲਈ ਤਿਆਰ ਵੀ ਰਹਿਣਾ ਚਾਹੀਦਾ ਔਰ ਚੱਲਣਾ ਵੀ ਚਾਹੀਦਾ, ਕਿਉਂਕਿ ਇਹਨਾਂ ਨੂੰ ਹੁਣ ਜਿਹੜੀ ਪਿਛਲੇ ਦਿਨੀ ਆਪਾਂ ਵੇਖੀ ਆ ਪ੍ਰੇਰਨਾ ਹੀ ਖੈਰ ਉੱਥੋਂ ਦਿੱਲੀਓਂ ਮਿਲ ਗਈ। ਇਹ ਤਾਂ ਹੋਣਾ ਹੀ ਸੀਗਾ, ਇਹ ਤਾਂ ਸੱਚ ਆ।
ਜਿਹੜਾ ਸਿਸੋਦੀਆ ਕਹਿ ਕੇ ਗਿਆ ਸੀ ਸ਼ਾਮ ਦਾਮ ਦੇ ਭੇਦ ਭਾਵ ਭਾਂ ਜੋ ਵੀ ਲੜੋ ਲੜਾਈ ਹੋਵੇ, ਜੋ ਵੀ ਕਰਿਆ ਜਾਵੇ ਉਹ ਕਰਨਾ ਆਪਾਂ, ਦਬਾਉਣਾ ਵਾ। ਪਰ ਜੇ ਅੱਜ ਜੌੜ ਮਾਜਰਾ ਸਾਹਿਬ ਨੇ ਇਹ ਗੱਲ ਰੱਖੀ ਹੈ, ਹਰਮੀਤ ਸਿੰਘ ਨੇ ਤੇ ਉਹ ਪਠਾਨ ਮਾਜਰਾ ਨੇ, ਉਹ ਆਪਣਾ ਜੇ ਉਹਨਾਂ ਨੇ ਗੱਲ ਰੱਖੀ ਆ ਤੇ ਉਹਦਾ ਖਮਾਵਜਾ ਭੁਗਤਣਾ ਹੀ ਪੈਣਾ ਸੀ।
ਪਠਾਨ ਮਾਜਰਾ
ਪਰ ਕਈ ਗੱਲਾਂ ਇੱਥੇ ਜਿਹੜੀਆਂ ਨਾ ਗੋਲਮੋਲ ਜਿਹੀਆਂ ਹੋ ਜਾਂਦੀਆਂ ਪ੍ਰਗਟ ਜੀ, ਇਹ ਗੱਲਾਂ ਗੋਲਮੋਲ ਮੈਂ ਤਾਂ ਸਮਝਦਾ ਵੀ ਅੱਜ ਜਿਵੇਂ ਹਾਲਾਤ ਬਣੇ ਆ, ਲੋਕ ਅੱਜ ਸਰਕਾਰ ਨੂੰ ਭੰਡ ਰਹੇ ਆ, ਕੋਈ ਨਾ ਕੋਈ ਇਹਨਾਂ ਨੇ ਮੁੱਦਾ ਬਣਾਉਣਾ ਹੁੰਦਾ ਵਾ, ਲੋਕਾਂ ਦਾ ਜਿਹੜਾ ਧਿਆਨ, ਮੀਡੀਏ ਦਾ ਧਿਆਨ, ਦੂਜੇ ਲੋਕਾਂ ਦਾ ਧਿਆਨ ਜਿਹੜਾ ਬੁੱਧੀਜੀਵੀਆਂ ਦਾ ਉਹ ਦੂਜੇ ਪਾਸੇ ਨੂੰ ਜਾ ਵੜੇ।
ਜੀ।
ਇਹਦਾ ਹੋ ਸਕਦਾ ਵੀ ਇਹਨਾਂ ਨੇ ਉਹਨੂੰ ਮਤਲਬ ਡਰਾਮਾ ਜਿਹਾ ਬਣਾ ਲਿਆ ਹੋਵੇ। ਕਦੇ ਵੀ ਕੋਈ ਵੀ ਮੁੱਦਾ ਵੱਡਾ ਉੱਠਿਆ ਤੇ ਉਹਦੇ ਬਰਾਬਰ ਇਹਨਾਂ ਨੇ ਨਵਾਂ ਮੁੱਦਾ ਉਹ ਜਿਹਾ ਬਣਾ ਲਿਆ ਵੀ ਜਿਹਦੇ ਦੁਆਲੇ ਮੀਡੀਆ ਘੁੰਮ ਜੇ, ਲੋਕ ਘੁੰਮ ਜਾਣ।
ਹੂੰ ਜਿਵੇਂ ਮੰਨ ਲਾ ਵੀ
ਪਹਿਲੇ ਦਿਨ ਤੁਸੀਂ ਹਾਂ ਪਹਿਲੇ ਦਿਨ ਮੈਂ ਤੁਹਾਨੂੰ ਹੋਰ ਵੀ ਯਾਦ ਕਰਾ ਦਿਆਂ, ਜਿਵੇਂ ਲੈਂਡ ਪੂਲਿੰਗ ਦਾ ਮੁੱਦਾ ਹੋਇਆ ਸੀਗਾ, ਕਿਸਾਨ ਭਰਾ ਬੜੇ ਆਪਦਾ ਏਕੇ ਦੇ ਨਾਲ ਅੱਗੇ ਵਧੇ, ਜੋਸ਼ ਨਾਲ ਆਏ ਔਰ ਉਹਨਾਂ ਨੇ ਇਹਨੂੰ ਮਜਬੂਰ ਕਰ ਦਿੱਤਾ।
ਹਾਂਜੀ,
ਤੇ ਫਿਰ ਇਹਨਾਂ ਨੇ ਜਿਹੜਾ ਕੰਮ ਨਵਾਂ ਵੇਖੋ ਦੂਜਾ, ਜਿਹੜਾ ਬੀਜੇਪੀ ਪਹਿਲਾਂ ਕੈਂਪ ਲਾਉਂਦੀ ਫਿਰਦੀ ਸੀ ਪਿੰਡਾਂ ਦੇ ਵਿੱਚ ਜਾ ਕੇ, ਕਿਸੇ ਨੂੰ ਨਹੀਂ ਪਤਾ ਸੀ ਵੀ ਕੈਂਪ ਲੱਗ ਰਹੇ ਆ, ਕਿਸੇ ਨੂੰ ਨਹੀਂ ਪਤਾ ਸੀ ਵੀ ਉਹ ਆਪਦੀਆਂ ਪਾਲਿਸੀਆਂ ਦੱਸ ਰਹੇ ਆ। ਪਰ ਇੱਕ ਦਿਨ ਜਿਹੜਾ ਐਸਾ ਇਹਨਾਂ ਨੇ ਚੁਣ ਲਿਆ ਵੀ ਇੱਕੋ ਦਿਨ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਉਹ ਬੀਜੇਪੀ ਦੇ ਲੀਡਰ ਜਿਹੜੇ ਪਾਲਿਸੀਆਂ ਦੱਸਦੇ ਸੀ ਉਹਨਾਂ ਨੂੰ ਘੇਰ ਕੇ ਲੋਕਾਂ ਦਾ ਉਹਨਾਂ ਮੁੱਦਿਆਂ 'ਚੋਂ ਧਿਆਨ ਹਟਾ ਕੇ ਤੇ ਨਵੇਂ ਮੁੱਦੇ 'ਚ ਵਾੜਤਾ ਵੀ ਬੀਜੇਪੀ ਪਾਲਿਸੀਆਂ ਦੱਸਦੀ ਸੀ, ਬੀਜੇਪੀ ਨੂੰ ਘੇਰ ਲਿਆ, ਬੀਜੇਪੀ ਨੂੰ। ਜੇ ਉਹ ਵੀ ਸੱਚ ਹੁੰਦਾ ਤੇ ਬੀਜੇਪੀ ਵਾਲੇ ਅੱਜ ਕਾਰਵਾਈਆਂ ਕਿਉਂ ਨਾ ਇਹਨਾਂ ਤੇ ਕਰਦੇ? ਇਹ ਸਾਰਾ ਕੁਝ ਰਲਿਆ ਮਿਲਿਆ ਜਿਹਾ ਚੱਲੀ ਜਾਂਦਾ ਲੋਕਾਂ ਦਾ ਧਿਆਨ ਹਟਾਉਣ ਦੀ ਖਾਤਰ।
ਬਿਲਕੁਲ, ਮੰਨ ਲਾ ਵੀ ਲੋਕਾਂ ਨੂੰ ਭੰਬਲ ਭੂਸੇ 'ਚ ਪਾ ਦਿਓ, ਨਾ ਉਹ ਸੋਚ ਸਕਣ ਨਾ ਉਹ ਸੋਚ ਸਕਣ, ਤੇ ਜਿਵੇਂ ਡਾਈਵਰਟ ਕਰ ਦੇਣਾ, ਅੱਧੇ ਉਧਰ ਨੂੰ ਹੋ ਜਾਣ, ਅੱਧੇ ਉਧਰ ਨੂੰ ਹੋ ਜਾਣ, ਤੇ ਆਪੋ ਜੋ
ਲੋਕਾਂ ਦੀਆਂ ਮੰਗਾਂ ਦੀਆਂ ਖਿਲਾਰ ਦੇਣੀਆਂ, ਲੋਕਾਂ ਦੀਆਂ ਮੰਗਾਂ ਖਿਲਾਰ ਦੇਣੀਆਂ ਬਸ ਵੀ ਕੁਛ ਉਵੇਂ ਹੋ ਜਾਣ, ਕੁਛ ਮੰਗਣ ਵਾਲੇ ਹੋ ਜਾਣ, ਕੁਛ ਉਹਦਾ ਵਿਰੋਧ ਕਰਨ ਵਾਲੇ ਹੋ ਜਾਣ, ਕੁਛ ਉਹਦੀ ਚਰਚਾ ਵਾਲੇ।
ਹਾਂ, ਜਿਹੜੇ ਜਿਹੜੇ ਜੇ ਉਹ ਕਹਿੰਦੇ ਨਾ ਵੀ ਕਿਸੇ ਦੀ ਲੀਕ ਛੋਟੀ ਕਰਨੀ ਹੋਵੇ, ਉਹਦੇ ਬਰੋਬਰ ਵੱਡੀ ਲੀਕ ਖਿੱਚ ਦਿਓ। ਇਹਨਾਂ ਦਾ ਈਵੈਂਟ ਕ੍ਰੀਏਟ ਕਰਨ ਦਾ ਹੋ ਸਕਦਾ ਇਹ ਵੀ ਹੋਵੇ। ਪਰ ਜੇ ਆਪਾਂ ਇਹ ਸਾਰੀਆਂ ਗੱਲਾਂ ਨੂੰ ਪਾਸੇ ਰੱਖ ਕੇ, ਪਾਰਟੀ ਬਾਜ਼ੀ ਨੂੰ ਵੀ ਪਾਸੇ ਰੱਖ ਕੇ ਗੱਲ ਕਰੀਏ, ਤੇ ਪਠਾਨ ਮਾਜਰਾ ਨੇ ਕੋਈ ਗਲਤ ਗੱਲ ਤਾਂ ਕੀਤੀ ਨਹੀਂ ਸੀ, ਉਹਨੇ ਆਪਣੇ ਹੱਕ ਹੀ ਮੰਗੇ ਸੀ। ਤੇ ਜੇ ਉਹਦੇ ਤੇ ਸੁਰੱਖਿਆ ਖੋਹਲੀ, ਜੇ ਇਹਨਾਂ ਦਾ ਆਪਦਾ ਐਮ ਐਲ ਏ ਹੀ ਵੀ ਉਹਦੇ ਵਿੱਚ ਸਹੀ ਗੱਲ, ਜਿਵੇਂ ਨਰੇਸ਼ ਕਟਾਰੀਆ ਜੀਰੇ ਵਾਲੇ ਨੇ ਵੀ ਇਹ ਗੱਲ ਕਹੀ ਹੈ ਕਿ ਸਾਡੇ ਹੱਥ ਖੜੇ ਆ, ਸਾਡੀ ਕੋਈ ਗੱਲ ਹੁੰਦਾ ਨਹੀਂ।
ਦੇਖੋ ਕਿਤੇ
ਦੋ ਐਮ ਐਲ ਏ ਹੋ ਗਏ ਦੋਵਾਂ ਦਿਨਾਂ 'ਚ, ਤੇ ਉਹਦੇ ਤੇ ਵੀ ਇਹ ਗੱਲ।
ਅਹ
ਜੀ
ਗਿੱਲ ਸਾਹਿਬ, ਇਹ ਜਿਹੜੇ ਆ ਨਾ, ਇਹ ਕਿਸੇ ਕਿਸੇ ਨੂੰ ਮਤਲਬ ਮਜਬੂਰ ਹੋ ਕੇ ਬੋਲਣਾ ਪੈਂਦਾ। ਉਹ ਉਹ ਆਪ ਨਹੀਂ ਬੋਲਦੇਗੇ, ਉਹ ਜਿਹੜੇ ਲੋਕ ਆ ਨਾ, ਲੋਕ ਬੁਲਾ ਰਹੇ ਆ ਮੱਲੋ ਜੋਰੀ।
ਜੀ
ਹੁਣ ਉਹ ਕਹਿੰਦੇ ਵੀ ਆਓ ਤੁਸੀਂ ਸਾਡੇ ਕੋਲੇ, ਇਹ ਗੱਲ ਦਾ ਜਵਾਬ ਦਿਓ।
ਜੀ।
ਜਦੋਂ ਇਹਨਾਂ ਕੋਲੇ ਜਵਾਬ ਨਹੀਂ ਆਉਂਦਾ, ਇਹ ਤਾਂ ਚੰਗੇ ਬੰਦੇ ਆ ਮੈਂ ਤਾਂ ਸਮਝਦਾ ਫਿਰ ਵੀ ਜਿਹੜੀ ਇਹਨਾਂ ਨੇ ਇਹ ਗੱਲ ਮੰਨ ਤਾਂ ਲਈ ਵੀ ਸਾਡੇ ਹੱਥ ਖੜੇ ਆ, ਜਾਂ ਇਹ ਪਠਾਨ ਮਾਜਰੇ ਨੇ ਇਹ ਗੱਲ ਤਾਂ ਮੰਨ ਲਈ ਨਾ ਵੀ ਅਸੀਂ ਜਿਹੜਾ ਭਾਈ ਸਰਕਾਰ ਨੂੰ ਹਲੂਣਾ ਦਿੰਨੇ ਆ, ਅਫਸਰਸ਼ਾਹੀ ਤੋਂ ਬਾਹਰ ਆ ਜਾਓ, ਸਰਕਾਰੀ ਕੰਮ 'ਚ ਆ ਜਾਓ, ਆਪਣੇ ਕੋਲੇ ਸਾਲ ਸਵਾ ਸਾਲ ਬਚਿਆ ਵਾ ਲੋਕਾਂ ਦੇ ਵਿੱਚ ਵਿਚਰਨਾ। ਲੋਕ ਅੱਜ ਨਹੀਂ ਸਾਨੂੰ ਥੜੇ ਚੜ੍ਹਨ ਦਿੰਦੇ, ਕੱਲ੍ਹ ਨੂੰ ਕਿਵੇਂ ਚੜ੍ਹਨ ਦੇਣਗੇ? ਇਹ ਲੋਕਾਂ ਨੇ ਇਹਨਾਂ ਨੂੰ ਸ਼ੀਸ਼ਾ ਦਿਖਾ ਦਿੱਤਾ। ਔਰ ਜਿਹੜੇ ਅੱਜ ਦੇ ਹਾਲਾਤ ਬਣੇ ਹੋਏ ਆ, ਜਿਵੇਂ ਘੱਗਰ ਦਰਿਆ 'ਚ ਚੜ੍ਹ ਕੇ ਜਾ ਰਿਹਾ ਪੂਰਾ, ਉਹ ਘੱਗਰ ਦਰਿਆ ਦੇ ਵਿੱਚ ਇਸ ਜੋੜ ਮਾਜਰੇ ਦੀ ਜਿਹੜੀ ਆ ਆਪਣੇ ਆ ਰਹੀ ਆ ਆਪਣੇ ਪਠਾਨ ਮਾਜਰੇ ਦੀ ਜ਼ਮੀਨ ਜਾਇਦਾਦ, ਤੇ ਉਹਦੇ 'ਚ ਵੀ ਆਪਾਂ ਵੇਖਦੇ ਪਏ ਆ ਇਹ ਆਪਦੇ ਆਪ ਨੂੰ ਹੁਣ ਰੋਣ ਲੱਗੇ ਹੋਏ ਆ। ਪਰ ਹਾਲਾਤ ਜਿਹੜੇ ਬਣੇ ਆ ਇੱਥੇ ਇਹ ਸਾਬਤ ਹੁੰਦਾ ਪਿਆ ਵੀ ਸੱਚ ਬੋਲੋਗੇ ਤਾਂ ਦਬਾਇਆ ਜਾਊਗਾ। ਇਹ ਲੋਕਾਂ ਨੂੰ ਜਿਹੜਾ ਆਪਾਂ ਨੂੰ ਪ੍ਰੇਰਨਾ ਦੇ ਕੇ ਜੇ ਸਾਡੇ ਲੋਕਾਂ ਦੀ ਉਹਨੇ ਗੱਲ ਕਰਤੀ ਅੱਜ ਹੜ੍ਹਾਂ ਦੇ ਮੌਕੇ ਤੇ ਸਾਡੀ ਖੜ੍ਹ ਕੇ ਗੱਲ ਕਰਤੀ, ਤੇ ਉਹਨੂੰ ਕਿਵੇਂ ਦਬਾਇਆ ਜਾ ਰਿਹਾ ਵੀ ਤੂੰ ਲੋਕਾਂ ਦੀ ਗੱਲ ਨਾ ਕਰ, ਤੂੰ ਸਰਕਾਰ ਦੀਆਂ ਪਾਲਿਸੀਆਂ ਦੱਸੀ ਚੱਲ। ਸਰਕਾਰ ਦੀਆਂ ਪਾਲਿਸੀਆਂ ਕੀ ਆ? ਚਰਨਜੀਤ ਚੰਨੀ ਜੀ ਨੇ ਸਹੀ ਕਿਹਾ ਸੀ ਕਦੇ, ਆਪਣੇ ਸਾਬਕਾ ਮੁੱਖ ਮੰਤਰੀ ਸਾਹਿਬ ਜਿਹੜੇ ਕਾਂਗਰਸ ਤੋਂ ਸੀਗੇ, ਉਹਨਾਂ ਨੇ ਕਿਹਾ ਸੀ ਸ਼ਰਾਬੀ ਬੰਦੇ ਨੂੰ ਤਾਂ ਕੋਈ ਜਵਾਕ ਨਹੀਂ ਫੜਾਉਂਦਾ, ਤੁਸੀਂ ਪੰਜਾਬ ਫੜਾਤਾ ਤੁਹਾਡਾ ਹਾਲ ਬੁਰਾ ਹੋਊਗਾ। ਬਿਲਕੁਲ ਉਹ ਅੱਜ ਗੱਲ ਢੁੱਕਦੀ ਆ। ਸਾਨੂੰ ਇੱਕੋ ਗੱਲ ਹੀ ਦੱਸੀ ਜਾਂਦਾ, ਮੈਂ ਲੋਕਾਂ ਦੇ ਹਵਾਲੇ ਜਹਾਜ਼ ਕਰਤਾ ਜੀ, ਮੈਂ ਲੋਕਾਂ ਦੇ ਹਵਾਲੇ ਜਹਾਜ਼ ਕਰਤਾ। ਤੁਸੀਂ ਦੱਸੋ ਤਿੰਨ ਚਾਰ ਦਿਨਾਂ 'ਚ ਜਹਾਜ਼ ਤੋਂ ਕਿਹੜੀ ਉਪਲਬਧੀ ਲੈ ਲਈ, ਕੀ ਇਹ ਤੋਂ ਵੇਖ ਲਿਆ ਵੀ ਜਹਾਜ਼ ਨੇ ਜਿਹੜਾ ਸਾਡਾ ਫਾਇਦਾ ਕਰਤਾ ਜਾਂ ਲੋਕਾਂ ਦਾ ਫਾਇਦਾ ਕਰਤਾ?
ਉਹ ਜਹਾਜ਼ ਵਾਲਾ ਕਿੱਸਾ ਵੀ ਮੈਂ ਜਦੋਂ ਆਪਾਂ ਖਬਰਾਂ ਤੇ ਛਾਣਬੀਨ ਕਰਦੇ ਹਾਂ, ਇੱਕ ਪਿੰਡ ਦੇ ਵਿੱਚ ਜਹਾਜ਼ ਗਿਆ, ਉਹਨੇ ਤਿੰਨ ਕੁ ਥੈਲੇ ਆਟੇ ਦੇ ਸਿੱਟੇ, ਉਹ ਵੀ ਪਾਣੀ 'ਚ ਹੀ ਸਿੱਟ ਦਿੱਤੇ, ਤੇ ਤੇ ਲੋਕ ਖੜੇ ਦੇਖਦੇ ਰਹਿ ਗਏ।
ਹੂੰ।
ਤੇ ਇੱਕ ਥੈਲਾ ਕਿਸੇ ਦੇ ਹੱਥ ਵਿੱਚ ਆਇਆ, ਉਹਦੇ ਵਿੱਚ ਨੌ ਸੁੱਕੀਆਂ ਰੋਟੀਆਂ ਤੇ ਚਾਰ ਪੰਜ ਮਿਰਚਾਂ ਅਚਾਰ ਵਾਲੀਆਂ ਤੇ ਦੋ ਤਿੰਨ ਅਚਾਰ ਦੀਆਂ ਫਾੜੀਆਂ, ਕਿ ਉਹਦੇ ਨਾਲ ਪੂਰਾ ਪਿੰਡ ਰੱਜ ਸਕਦਾ ਏ?
ਚਲੋ ਕਹਿਣ ਦਾ ਭਾਵ ਆ ਵੀ ਜੇ ਉਹ ਸੁੱਕੀ ਰੋਟੀ ਜਾਂ ਕਿਸੇ ਹੱਥ 'ਚ ਤਾਂ ਪਹੁੰਚ ਜੇ, ਅੱਜ ਸਾਨੂੰ ਸੁੱਕੀ ਰੋਟੀ ਵੀ ਜੇ ਉਹਨਾਂ ਲੋਕਾਂ ਤੱਕ ਪਹੁੰਚਦੀ ਹੈ ਨਾ, ਤੇ ਉਹ ਗਿੱਲੀ ਤਾਂ ਰੱਬ ਆਪ ਹੀ ਕਰੀ ਜਾਂਦਾ, ਪਰ ਉਹ ਤਰੀਕਾ ਤਾਂ ਕੋਈ ਸਹੀ ਹੋਵੇ। ਇਹ ਸਿਰਫ ਡਰਾਮੇਬਾਜ਼ੀ ਕਰ ਦੇਣੀ, ਸੋਸ਼ਲ ਮੀਡੀਆ ਨੂੰ ਨਾਲ ਲੈ ਕੇ ਤੁਰੇ ਫਿਰਨਾ। ਜਿਵੇਂ ਪਿਛਲੀ ਵਾਰ ਦੋ ਹਜ਼ਾਰ ਤੇਈ 'ਚ ਹੋਇਆ ਸੀਗਾ, ਉਦੋਂ ਵੀ ਘੱਗਰ ਜ਼ਿਆਦਾ ਚੜ੍ਹਿਆ ਸੀ, ਉਦੋਂ ਵੀ ਤੁਹਾਨੂੰ ਯਾਦ ਹੋਊਗਾ ਕਿ ਇਹ ਜਿਹੜੇ ਆਹ ਆਪਣੇ ਜੇਸੀਬੀਆਂ ਦੇ ਸੀ, ਉਹਨਾਂ ਦੇ ਮੂਹਰੇ ਫੋਟੋ ਸੈਸ਼ਨ ਕਰਾਉਂਦੇ ਨਜ਼ਰ ਆਏ ਸੀ, ਕਿਸ਼ਤੀਆਂ ਦੇ ਵਿੱਚ ਬਹਿੰਦੇ ਨਜ਼ਰ ਆਏ ਸੀ। ਜਿਹੜੇ ਇਹਨਾਂ ਦੇ ਆਪਦੇ ਹੀ ਪਾਲਤੂ ਬੰਦੇ ਆ, ਉਹਨਾਂ ਨੂੰ ਦੂਰੋਂ ਖੜਾ ਖੜਾ ਕੇ ਸੀਨ ਲੈ ਗਏ ਸੀਗੇ ਵੀ ਆਓ ਜੀ ਸਾਨੂੰ ਬਚਾਓ ਜੀ। ਉਹ ਸਾਰਾ ਕੁਝ ਡਰਾਮੇਬਾਜ਼ੀ ਚੱਲਦੀ ਸੀਗੀ। ਇਸ ਕਰਕੇ ਹੁਣ ਵੀ ਹਾਲਾਤ ਉਹੋ ਜਿਹੇ ਇਹਨਾਂ ਦੇ ਬਣਦੇ ਜਾ ਰਹੇ ਸੀ। ਪਰ ਹੁਣ ਕੁਛ ਲੋਕਾਂ ਨੇ ਇਹਨਾਂ ਦੀ ਰਗ ਤੇ ਹੱਥ ਰੱਖ ਲਿਆ ਵੀ ਸਾਹ ਤੁਹਾਨੂੰ ਤਾਂ ਆਊਗਾ ਜੇ ਤੁਸੀਂ ਸਾਡੀ ਗੱਲ ਕਰੋਗੇ। ਤੇ ਉਹ ਪਠਾਨ ਮਾਜਰੇ ਤੋਂ ਇਹ ਜਿਹੜੀ ਗੱਲ ਆ ਚੁੱਕੀ ਆ ਸਾਹਮਣੇ ਆਪਣੇ, ਔਰ ਜੀਰੇ ਵਾਲੇ ਤੋਂ ਵੀ ਸਾਹਮਣੇ ਆ ਚੁੱਕੀ ਆ।
ਜੀ।
ਹੋਰ ਵੀ ਬਹੁਤ ਸਾਰੇ ਹੁਣ ਬੋਲ ਸਕਦੇ ਆ, ਪਰ ਨਾਲ ਉਹਨੇ ਸਾਬਤ ਕਰਤਾ ਕਿ ਅੱਜ ਵਿਜੀਲੈਂਸ ਦੇ ਦਬਕੇ ਮੈਨੂੰ ਵੱਜਣੇ ਸ਼ੁਰੂ ਹੋ ਗਏ। ਇਹ ਜਿਹੜੇ ਸਿਸੋਦੀਏ ਵਾਲੇ ਫਾਰਮੂਲੇ ਸੀਗੇ, ਇਹਨਾਂ ਨੇ ਵਰਤਣੇ ਸ਼ੁਰੂ ਕੀਤੇ ਆ। ਪਰ ਮੈਨੂੰ ਨਹੀਂ ਲੱਗਦਾ ਜੇ ਕੋਈ ਪੰਜਾਬੀ ਪੰਜਾਬ ਦਾ ਜਾਇਆ ਔਰ ਜਿਹਨੇ ਸੱਚਮੁੱਚ ਪੰਜਾਬ ਦੇ ਮਾਂ ਪਿਓ ਦਾ ਆਪਦਾ ਦੁੱਧ ਪਾਣੀ ਪੀਤਾ, ਖਾਧਾ ਵਾਲਾ ਲੂਣ ਪਾਣੀ, ਤੇ ਉਹ ਪੰਜਾਬ ਦੇ ਲੋਕਾਂ ਦੇ ਹੱਕ 'ਚ ਬੋਲੂਗਾ, ਇਹਨਾਂ ਮੂਹਰੇ ਝੁਕੂਗਾ ਨਹੀਂ ਗਾ। ਇਹ ਜਿਹੜੇ ਹਾਲਾਤ ਆ ਉਹ ਆਪਣੇ ਆਪ ਹੁਣ ਕਵਰ ਕਰਨ ਵਾਸਤੇ ਇਹਨਾਂ ਨੂੰ ਚਾਹੀਦਾ ਕਿ ਅਸੀਂ ਡਰਾਮੇਬਾਜ਼ੀ ਛੱਡ ਕੇ ਲੋਕਾਂ ਦੇ ਵਿੱਚ ਵਿਚਰਗੇ।
ਬਿਲਕੁਲ, ਜਿਵੇਂ ਨਾ ਅੱਜ ਮੈਂ ਇੱਕ ਪੋਸਟ ਪੜ੍ਹ ਰਿਹਾ ਸੀ, ਕਿਸੇ ਨੇ ਲਿਖਿਆ ਕਿ ਹੁਣ ਸੱਥਾਂ ਵਿੱਚ ਗੱਲਾਂ ਹੋਣ ਲੱਗ ਪਈਆਂ ਕਿ ਦਿੱਲੀ ਵਾਲੇ, ਮੰਨ ਲਾ ਵੀ ਉਹ ਗੱਲ ਉਹਨਾਂ ਨੇ ਕੇਜਰੀਵਾਲ, ਸਿਸੋਦੀਆ ਜੋ ਦਿੱਲੀ ਦੇ ਨਟਵਰ ਲਾਲ ਆਏ ਸੀ, ਉਹ ਅੱਜ ਮੈਨੂੰ ਇੱਕ ਬੜੀ ਹੈਰਾਨੀ ਹੁੰਦੀ ਹੈ ਵੀ ਕੋਈ ਵੀ ਸੈਂਟਰ ਸਰਕਾਰ ਦਾ ਪ੍ਰਾਈਮ ਮਿਨਿਸਟਰ ਇੰਨੇ ਕੁ ਉਸਦੇ ਦੇਸ਼ ਦੇ ਜੇ ਕਿਤੇ ਕਿਤੇ ਇਹ ਵੀ ਰੰਜਿਸ਼ ਹੁੰਦੀ ਹੈ ਵੀ ਇਹ ਸਾਨੂੰ ਆਪਣਾ ਹਿੱਸਾ ਸਮਝਦੇ ਹੀ ਨਹੀਂ।
ਇਹਨਾਂ ਜਿਹੜੇ ਵਿਅੰਗ ਕਸੇ ਜਾਂਦੇ ਆ, ਵਿਅੰਗ ਵੇਖੋ ਬਰਾਬਰ ਉਹ ਲੋਕਾਂ ਤੇ ਇਹ ਕੱਸਦਾ ਰਿਹਾ ਭਗਵੰਤ ਮਾਨ ਵੀ ਪਤੀਲਾ ਮਾਂਜਤਾ ਅੱਜ, ਸੁਖਬੀਰ ਬਾਦਲ ਮਾਂਜਤਾ ਅੱਜ, ਢੀਂਡਸਾ ਮਾਂਜਤਾ, ਵਿਅੰਗ ਉਹ ਵੀ ਕੱਸਦਾ ਹੁੰਦਾ ਸੀ ਨਾ। ਇਹ ਲੋਕ ਇਹ ਤੋਂ ਸਿੱਖ ਕੇ ਹੁਣ ਵਿਅੰਗ ਇਹਨਾਂ ਨੂੰ ਉਸ ਤਰ੍ਹਾਂ ਦੇ ਦੇਣ ਲੱਗੇ ਵੀ ਇਹ ਤੀਜੇ ਗ੍ਰੇਡ ਦੇ ਮਨੁੱਖ ਆ ਇਹ, ਮਤਲਬ ਆਮ ਮਨੁੱਖਾਂ 'ਚ ਗਿਣਤੀ ਨਹੀਂ ਇਹਨਾਂ ਦੀ ਹੈਗੀ ਗੀ, ਸਿਰਫ ਤੇ ਸਿਰਫ ਮੌਜਾਂ ਕਰਨ ਤੇ ਖੁਸ਼ੀਆਂ ਮਾਣਨ ਵਾਸਤੇ ਹੀ ਆ। ਇਹ ਜਿਹੜੇ ਆ ਲੋਕਾਂ ਨੂੰ ਜਜ਼ਬਾਤੀ ਮਾਹੌਲ ਨੂੰ ਠੀਕ ਕਰਨ ਵਾਸਤੇ ਨਹੀਂ ਹੈਗੇ।
ਬਿਲਕੁਲ ਜੀ। ਤੇ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ, ਤੁਹਾਡੀ ਕੋਈ ਸਰਕਾਰ ਨਹੀਂ ਬਣ ਸਕਦੀ। ਤੁਸੀਂ ਸਰਕਾਰ ਦੇ ਬਣ ਸਕਦੇ ਆ, ਪਰ ਸਰਕਾਰ ਤੁਹਾਡੀ ਨਹੀਂ ਹੋ ਸਕਦੀ। ਲੋਕਾਂ ਦੀ ਕੋਈ ਸਰਕਾਰ ਨਹੀਂ ਹੁੰਦੀ। ਲੋਕਾਂ ਨੇ ਬਦਲਾਅ ਲਿਆ ਕੇ ਵੀ ਦੇਖ ਲਿਆ, ਲੋਕਾਂ ਨੇ ਨੀਲੇ ਚਿੱਟੇ ਸਾਰੇ ਲਿਆ ਕੇ ਦੇਖ ਲਏ, ਹੁਣ ਪੀਲੇ ਵੀ ਦੇਖ ਲਏ। ਇਹ ਤੋਂ ਗਾਂਹ ਲੋਕ ਕਿੱਧਰ ਨੂੰ ਜਾਣਗੇ, ਲੋਕੀ ਕਿਹੜਾ ਰਾਹ ਚੁਣਨਗੇ? ਲੋਕੀ ਸ਼ਸ਼ੋਪੰਜ ਦੇ ਵਿੱਚ ਪਏ ਹੋਏ ਆ ਵੀ ਅਸੀਂ ਕਿੱਧਰ ਨੂੰ ਜਾਈਏ। ਇਹ ਨਾ ਹੋਵੇ ਕਿ ਲੋਕਾਂ ਨੂੰ ਵਰਗਲਾ ਕੇ ਇਹ ਫੇਰ ਵੋਟਾਂ ਲੈ ਜਾਣ, ਇਹ ਫੇਰ ਬਣ ਜਾਣ। ਜੇ ਦੂਹਰੀ ਵਾਰੀ ਬਣ ਗਏ, ਇਹ ਇਦੋਂ ਵੀ ਮਾੜੀ ਕਰਨਗੇ। ਪਰ ਮੈਨੂੰ ਲੱਗਦਾ ਲੋਕ ਹੁਣ ਬਹੁਤ ਸਿਆਣੇ ਹੋ ਗਏ, ਕਿਉਂਕਿ ਇਹਨਾਂ ਨੂੰ ਲੋਕੀ ਰੋਕ ਵੀ।
ਨਹੀਂ, ਇਹ ਲੋਕ ਜਿਹੜੇ ਸਿਆਣੇ ਹੋਣ ਦੀ ਗੱਲ ਆ ਨਾ, ਉਹ ਐਵੇਂ ਟਾਈਮ ਦੇ ਟਾਈਮ ਹੀ ਸਿਆਣੇ ਹੁੰਦੇ, ਉਦੋਂ ਬਾਅਦ ਚ ਫਿਰ ਉਹਨਾਂ ਦੇ ਵਿੱਚ ਉਹੀ ਪਾਗਲਪਣ, ਉਹੀ ਜਿਹਾ ਕੀੜਾ ਆ ਜਾਂਦਾ। ਪਰ ਲੋਕਾਂ ਨੂੰ ਅੱਜ ਇਹ ਸਮਝ ਲੈਣਾ ਚਾਹੀਦਾ, ਸਿੱਖ ਲੈਣਾ ਚਾਹੀਦਾ ਜਿਹੜਾ ਸਾਹਮਣੇ ਲਿਖਿਆ ਹੋਇਆ ਵੀ ਲੋਕ ਹੀ ਲੋਕਾਂ ਦੀਆਂ ਬਾਵਾਂ ਹੁੰਦੇ ਆ, ਸਰਕਾਰਾਂ ਜਿਹੜੀਆਂ ਸਾਨੂੰ ਲੜਾਉਣ ਵਿੱਚ, ਪਾੜਨ ਵਿੱਚ ਲੱਗੀਆਂ ਹੁੰਦੀਆਂ। ਇਸ ਕਰਕੇ ਤੁਸੀਂ ਪਿੰਡਾਂ ਦੇ ਵਿੱਚ ਵੋਟਾਂ ਤੋਂ ਬਾਅਦ ਭਾਈਚਾਰਾ ਨਾ ਖਰਾਬ ਕਰਿਆ ਕਰੋ, ਇਹਨਾਂ ਪਿੱਛੇ ਲੱਗ ਕੇ ਨਾ ਕਰਿਆ ਕਰੋ, ਕਿਉਂਕਿ ਜੋ ਵੀ ਹਾਲਾਤ ਬਣਦੇ ਆ ਸਾਰਾ ਜਦੋਂ ਪੰਜਾਬ ਜਾਂ ਪਰਿਵਾਰ ਵੰਡਿਆ ਜਾਂਦਾ ਤੇ ਇਹ ਲੀਡਰ ਹੀ ਸਾਨੂੰ ਆਪ ਨੀਤੀਆਂ ਤੇ ਲਿਆਣ ਕੇ ਖੜ੍ਹੇ ਕਰ ਦਿੰਦੇ ਆ।
ਹੂੰ।
ਹਰ ਵਾਰੀ ਕੋਈ ਨਾ ਕੋਈ ਮੁੱਦਾ ਐਸਾ ਲਿਆਣ ਕੇ ਖੜਾ ਲੈਂਦੇ ਆ ਵੀ ਜਿਹਦੇ ਤੇ ਅਸੀਂ ਸਾਲਾਂ ਬੱਧੀ ਲੜਦੇ ਰਹਿੰਦੇ ਆ। ਜਿਵੇਂ ਪਹਿਲਾਂ ਐਸ ਵਾਈ ਐਲ ਤੇ ਲੜਦੇ ਆਏ ਸੀ, ਉਸ ਤੋਂ ਹਾਲਾਤ ਹੋਰ ਰਹੇ, ਫਿਰ ਦੂਜੇ ਹੋਰ ਮੁੱਦਿਆਂ ਤੇ ਲੜਦੇ ਰਹੇ। ਆ ਹੁਣ ਦਸ ਪੰਦਰਾਂ ਸਾਲਾਂ ਤੋਂ ਅਸੀਂ ਜਿਹੜੇ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਆੜ 'ਚ ਹੀ ਲੜਦੇ ਆਉਂਦੇ ਹਾਂ, ਇਨਸਾਫ ਕਿਸੇ ਨੇ ਨਹੀਂ ਦਿੱਤਾ। ਲੋਕੋ ਇਕੱਠੇ ਹੋਣ ਦੀ ਲੋੜ ਆ, ਇਨਸਾਨੀਅਤ ਨੂੰ ਜਗਾਉਣ ਦੀ ਲੋੜ ਆ। ਠੀਕ ਆ, ਵੋਟਾਂ ਦੇ ਟਾਈਮ ਤੁਹਾਨੂੰ ਜਿਹੜਾ ਵੀ ਚੰਗਾ ਲੱਗਦਾ ਉਹਦੇ ਨਾਲ ਤੁਰ ਪਓ, ਪਰ ਜਿਹੜੀ ਗੱਲ ਸੱਚ ਆ ਸੱਚ ਕਹੋ। ਤੁਸੀਂ ਆਪਣੇ ਬੱਚਿਆਂ ਦਾ ਗਲ ਨਾ ਘੁੱਟੋ। ਸਰਕਾਰੀ ਨੌਕਰੀਆਂ ਇਹਨਾਂ ਨੇ ਸਾਰਿਆਂ ਨੇ ਖਤਮ ਕੀਤੀਆਂ ਇੱਕ ਦੋ ਵਾਢਿਓ। ਜਿਸ ਨੇ ਵੀ ਆਇਆ, ਕੋਈ ਕਹਿੰਦਾ ਅਸੀਂ ਪੁਰਾਣੀ ਪੈਨਸ਼ਨ ਸਕੀਮ ਚਲਾ ਦਿਆਂਗੇ, ਪਰ ਚਲਾਉਂਦਾ ਕੋਈ ਵੀ ਨਹੀਂ ਕਿਸੇ ਦਾ। ਅੱਜ ਆ ਵੇਖ ਲੈਣਾ ਤੁਸੀਂ, ਭਗਵੰਤ ਮਾਨ ਨੇ ਕਿੰਨੇ ਲੋਕ ਜਿਹੜੇ ਆ ਬਾਹਰਲੀਆਂ ਸਟੇਟਾਂ ਦੇ ਰੱਖੇ ਆ, ਔਰ ਉਹ ਨੌਕਰੀਆਂ ਪੰਜਾਬ ਦੇ ਵਿੱਚ ਕੋਈ ਵੀ ਆਪਦੇ ਵੱਲੋਂ ਟੀਚਰਾਂ ਦੀ ਤਾਂ ਖਾਸ ਕਰਕੇ ਕੱਢੀ ਨਹੀਂ ਅਜੇ ਤੱਕ ਕੋਈ ਜਿਹੜੀ ਆਪਦੇ ਵੱਲੋਂ ਮਤਾ ਕੋਈ ਪਾਇਆ ਹੋਵੇ। ਇਹ ਪਿੱਛੇ ਜੇ ਮਤਾ ਪਾਇਆ ਸੀ ਉਹ ਇਹਨਾਂ ਨੇ ਵਾਪਸ ਲੈ ਲਿਆ। ਲੋਕਾਂ ਤੋਂ ਫੀਸਾਂ ਭਰਾ ਲੈਂਦੇ, ਪੈਸੇ ਭਰਾ ਲੈਂਦੇ ਆ ਉਹਨਾਂ ਦੇ ਜਿਹੜੇ, ਮੁੜ ਕੇ ਜਦੋਂ ਟਾਈਮ ਆਉਂਦਾ ਪੇਪਰ ਦਵਾਉਂਦਾ ਉਦੋਂ ਕਹਿ ਦਿੰਦੇ ਜੀ ਉਹ ਹਜੇ ਕੈਂਸਲ ਹੋ ਗਿਆ, ਗਾਂਹ ਵੇਖਾਂਗੇ। ਦੁਬਾਰਾ ਫੇਰ ਲੋਕਾਂ ਨੂੰ ਉਹ ਪੇਪਰ ਜਿਹੜਾ ਸਬਮਿਟ ਕਰਨ ਲਈ ਕਹਿ ਦਿੰਦੇ ਆ ਵੀ ਆਹ ਜਿਹੜੀ ਨੌਕਰੀ ਆਊਗੀ, ਪੈਸਾ ਜਮ੍ਹਾਂ ਕਰੀ ਜਾਂਦੇ ਆ। ਇਹ ਹਾਲਾਤ ਸਾਡੇ ਬਣੇ ਹੋਏ ਆ, ਸਾਡੇ ਲੋਕਾਂ ਦੀ ਲੁੱਟ ਹੋ ਰਹੀ ਆ।
ਜੀ। ਅ, ਸਰਪੰਚ ਸਾਹਿਬ, ਇੱਕ ਹੋਰ ਗੱਲ ਆ, ਜਿਵੇਂ ਚਲੋ ਆਮ ਆਦਮੀ ਦੀ ਸਰਕਾਰ ਤਾਂ ਪੰਜਾਬ ਵਿੱਚ ਆ, ਕੀ ਸੈਂਟਰ ਦੀ ਬੀਜੇਪੀ ਸਰਕਾਰ ਜਾਂ ਬੀਜੇਪੀ ਦੇ ਪੰਜਾਬ ਦੇ ਲੀਡਰ ਨੂੰ ਦਿਸ ਨਹੀਂ ਰਿਹਾ ਕਿ ਪੰਜਾਬ ਦੀ ਕੀ ਹਾਲਤ ਹੋ ਰਹੀ ਆ? ਉਹਨਾਂ ਲੀਡਰਾਂ ਦਾ ਵੀ ਮੈਂ ਕਿਤੇ ਕੋਈ ਵਰਜਨ ਨਹੀਂ ਦੇਖ ਰਿਹਾ, ਜਾਂ ਗ੍ਰਹਿ ਮੰਤਰੀ ਦਾ ਜਾਂ ਪ੍ਰਾਈਮ ਮਿਨਿਸਟਰ ਦਾ ਜਾਂ ਜਲ ਮੰਤਰੀ ਦਾ, ਵੀ ਜਦੋਂ ਬਿਹਾਰ ਦੇ ਵਿੱਚ ਆਉਂਦੇ ਉਦੋਂ ਸੌ ਸੌ ਹਜ਼ਾਰ ਹਜ਼ਾਰ ਕਰੋੜ ਦੇ ਉਹ ਪੈਕੇਜ ਦਿੱਤੇ ਜਾਂਦੇ ਆ, ਕਿ ਪੰਜਾਬ ਉਹਨਾਂ ਨੂੰ ਦੇਖ ਹੀ ਨਹੀਂ ਰਿਹਾ ਕਿ ਬੀਜੇਪੀ ਨੇ ਪੰਜਾਬ
ਦੇਖੋ, ਮੈਂ ਸਮਝਦਾ ਤੁਹਾਡੀ ਗੱਲ ਨੂੰ ਵੀ ਇਸ ਮਾੜੇ ਟਾਈਮ ਦੇ ਵਿੱਚ ਜਿਹੜੇ ਆ ਹਾਲਾਤਾਂ ਦੇ ਵਿੱਚ ਖੜਨਾ ਚਾਹੀਦਾ ਸੀ, ਪਰ ਪੰਜਾਬੀ ਪੰਜਾਬੀ ਦੇ ਨਾਲ ਜਾਂ ਹੋਰ ਬਹੁਤ ਸਾਰੇ ਜਿਹੜੇ ਇਨਸਾਨ ਆ ਜਿਨ੍ਹਾਂ ਦੇ ਵਿੱਚ ਇਨਸਾਨੀਅਤ ਜਾਗਦੀ ਆ, ਉਹ ਖੜ ਗਏ ਇੱਕ ਦੂਜੇ ਨਾਲ।
ਪੰਜਾਬ
ਪਰ ਦੂਸਰੀ ਵੀ ਆਪਣੇ ਰਾਹਤ ਫੰਡਾਂ ਦੇ ਜਦੋਂ ਆਪਣੇ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਸਾਹਿਬ ਆ, ਉਹ ਕਹਿੰਦੇ ਸਾਨੂੰ ਰਾਹਤ ਫੰਡਾਂ ਦੀ ਲੋੜ ਹੀ ਨਹੀਂ ਗੀ, ਸਾਨੂੰ ਆਏ ਨਹੀਂ।
ਜੀ। ਹੂੰ।
ਉਹ ਆਪਣੇ ਆਪ ਤੋਂ ਕਰਜ਼ਾ ਚੱਕਣ ਦੀਆਂ ਗੱਲਾਂ ਕਰ ਲੈਂਦੇ, ਪਰ ਉਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ ਉਹ ਵੀ ਇੱਕ ਕਰਜ਼ਾ ਚੱਕ ਕੇ ਸਾਡੇ ਲੋਕਾਂ ਨੂੰ ਬਹੁਤ ਕਰਜ਼ਾਈ ਕਰ ਦੇਣਾ ਸੀ। ਔਰ ਹੁਣ ਜਿਹੜੀਆਂ ਨਵੀਆਂ ਸਕੀਮਾਂ ਜਿਹੜੀਆਂ ਚਾਲਾਂ ਚੱਲ ਰਹੇ ਆ, ਜਿਹੜੀਆਂ ਵੀਡੀਓ ਤੋਂ ਪੰਚਾਇਤਾਂ ਰਾਹੀਂ ਜਿਹੜੀ ਇਹ ਪੰਚਾਇਤਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਨੂੰ ਫਿਰਦੇ ਆ, ਉਹਦੇ 'ਚ ਵੀ ਸਾਨੂੰ ਬਹੁਤ ਧਿਆਨ ਰੱਖਣਾ ਪਊਗਾ। ਇਹ ਅੰਦਰ ਖਾਤੇ ਕੁਝ ਵੀ ਕਰ ਸਕਦੇ ਆ। ਸਾਡੀਆਂ ਪੰਚਾਇਤਾਂ ਜਿਹੜੀਆਂ ਸਾਲ ਛੇ ਮਹੀਨੇ ਜਿਹੜਾ ਆਪਦੇ ਹੱਥ ਨਾ ਇਹਨਾਂ ਨੂੰ ਵਢਾਉਣ, ਇਸ ਕਰਕੇ ਕਿਉਂਕਿ ਸਮਾਂ ਕਿਤੇ ਵੀ ਉਹ ਬਦਲ ਸਕਦਾ ਵਾ।
ਜੀ।
ਜਿਹੜੀ ਸਰਕਾਰ ਜ਼ਰੂਰੀ ਨਹੀਂ ਹੁੰਦਾ ਵੀ ਇਹੀ ਆਉਣਾ। ਜੇ ਇਹਨੂੰ ਪਤਾ ਸੀਗਾ, ਇਹ ਇੱਕ ਗੱਲ ਕਹਿੰਦਾ ਹੁੰਦਾ ਸੀਗਾ, ਜੇ ਲੋਕ ਸਰਕਾਰ ਬਣਾਉਣ ਜਾਂਦੇ ਤਾਂ ਸਰਕਾਰ ਲਾਹੁਣ ਵੀ ਜਾਂਦੇ ਆ। ਇਹ ਉਹਨਾਂ ਹਾਲਾਤਾਂ 'ਚ ਆ ਚੁੱਕਿਆ, ਇਹ ਆਪਣੇ ਆਪ ਨੂੰ ਪਹਿਚਾਨਣ ਲੱਗ ਗਿਆ ਔਰ ਬੀਜੇਪੀ ਦਾ ਇਸ ਵਕਤ ਹੱਥਕੰਡਾ ਬਣ ਬਣ ਚੁੱਕਿਆ ਵਾ। ਜਿਵੇਂ ਕੈਪਟਨ ਲਾਸਟ ਦੇ ਟਾਈਮ ਦੇ ਵਿੱਚ ਲੱਗ ਗਿਆ ਸੀ ਨਾ ਵੀ ਬੋਲੀ ਇਹਨਾਂ ਦੀ ਬੋਲਣ ਜਾਂ ਉਹਨਾਂ ਦੀਆਂ ਪਾਲਿਸੀਆਂ ਤਿਆਰ ਕਰਨ ਵਿੰਗੇ ਟੇਢੇ ਢੰਗ ਨਾਲ, ਉਵੇਂ ਇਹ ਲੱਗ ਚੁੱਕਿਆ ਵਾ।
ਭਗਵੰਤ ਮਾਨ ਉਹਨੂੰ ਲੱਗ ਰਿਹਾ ਵੀ ਮੈਂ ਜਿਹੜੀ ਬੀਜੇਪੀ ਦੇ ਵਿੱਚ ਜਿਹੜੀ ਜਾਨ ਪਾ ਦਿਆਂ, ਪਰ ਬੀਜੇਪੀ ਹਜੇ ਚੁੱਪ ਇਸ ਗੱਲ ਤੇ ਹੀ ਆ ਵੀ ਭਗਵੰਤ ਮਾਨ ਜੇ ਕਹੂਗਾ ਤੇ ਫਿਰ ਅਸੀਂ ਜਿਹੜਾ ਉਹਦਾ ਉਵੇਂ ਹੱਲਾ ਬੋਲਾਂਗੇ, ਫਿਰ ਕਵਾਂਗੇ ਵੀ ਬੱਲੇ ਬੱਲੇ ਅਸੀਂ ਜਿਹੜਾ ਪੰਜਾਬ ਨੂੰ ਰਾਹਤ ਫੰਡ ਦਿੰਦੇ ਹਾਂ।
ਜੀ
ਮਤਲਬ ਉਹ ਹਾਈਲਾਈਟ ਕਰਨ ਵਾਲੇ ਪਾਸੇ ਪਾਲਿਸੀਆਂ 'ਚ ਤੁਰੇ ਹੋਏ ਆ, ਸਾਡੇ ਨਾਲ ਦਰਦ ਕਿਸੇ ਨੂੰ ਨਹੀਂ ਗਾ।
ਜੀ। ਜਾਣੀ ਕਿ ਪੰਜਾਬ ਦੇ ਲੋਕਾਂ ਦਾ ਸਰਕਾਰ ਸਰਕਾਰ ਦਾ ਪੰਜਾਬ ਦੇ ਲੋਕਾਂ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਇੱਕ ਆਪਣੀ ਸਿਆਸਤ ਨੂੰ ਉਭਾਰਨ ਦੀ ਖਾਤਰ, ਇੱਕ ਦੂਜੇ ਨੂੰ ਠਿੱਬੀ ਲਾਉਣ ਦੀ ਖਾਤਰ ਵੀ ਜੇ ਬੀਜੇਪੀ ਤਕੜੀ ਹੋ ਜਾਊਗੀ, ਕਾਂਗਰਸ ਦੀਆਂ ਜਾਂ ਅਕਾਲੀ ਦਲ ਦੀਆਂ ਵੋਟਾਂ ਉਧਰ ਚੱਲ ਜਾਣਗੀਆਂ ਤੇ ਅਸੀਂ ਦੁਬਾਰੇ ਸਰਕਾਰ ਬਣਾ ਲਾਂਗੇ, ਜਾਂ ਇਹ ਕਿ ਜੇ ਮੈਨੂੰ ਆਮ ਆਦਮੀ ਨੇ ਨਾ ਦੁਬਾਰੇ ਮੁੱਖ ਮੰਤਰੀ ਬਣਾਇਆ ਤੇ ਮੈਂ ਬੀਜੇਪੀ 'ਚ ਜਾ ਸਕਦਾ। ਇਹ ਵੀ ਇੱਕ ਆਪਣਾ ਰਾਹ ਵੀ ਅੱਗਾ ਵੀ ਸਵਾਰਦੇ ਨਜ਼ਰ ਆਉਂਦੇ ਆ। ਇਹ ਬਹੁਤ ਵਧੀਆ ਤੁਸੀਂ ਸੁਝਾਅ ਦਿੱਤਾ। ਤੁਹਾਡੇ ਇਸ ਦੇ ਵਿੱਚੋਂ ਮੈਂ ਇਹੀ ਗੱਲ ਕੱਢਦਾ ਵੀ ਇਹਦਾ ਮਤਲਬ ਇਹੀ ਨਿਕਲਦਾ ਵੀ ਤੁਸੀਂ ਵੋਟਾਂ ਭਲਾ ਭਗਵੰਤ ਮਾਨ ਨੂੰ ਪਾ ਲਓ ਤੇ ਭਲਾ ਬੀਜੇਪੀ ਨੂੰ ਪਾ ਲਓ, ਇਹ ਇੱਕ ਚੀਜ਼ ਹੀ ਸਾਬਤ ਹੁੰਦੀ ਨਜ਼ਰ ਆ ਰਹੀ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿਸੇ ਟਾਈਮ ਸਾਨੂੰ ਨਾ ਲੋਕ ਆਮ ਕਹਿੰਦੇ ਹੁੰਦੇ ਸੀ, ਉਹ ਇਹ ਏ ਤੇ ਬੀ ਜਿਹੜੀ ਟੀਮ ਆ ਇਹ ਇਹ ਤੋਂ ਬਚ ਕੇ ਰਹੋ, ਇਹ ਕੋਈ ਆਮ ਆਦਮੀ ਤਾਂ ਦੂਜੇ ਨਹੀਂ ਗੇ ਇਹ। ਪਰ ਸਾਨੂੰ ਐਂ ਲੱਗ ਰਿਹਾ ਸੀ ਵੀ ਅਸੀਂ ਜਿਹੜਾ ਲੋਕਾਂ ਦੇ ਵਿੱਚ ਬਦਲਾਅ ਲੈ ਕੇ ਆਉਂਦੇ ਆ, ਪਰ ਉਹ ਬਦਲਾਅ ਆ ਨਹੀਂ ਸਕਿਆ ਗਾ।
ਜੀ ਜੀ।
ਤੇ ਦੂਸਰਾ ਜਿਹੜਾ ਹਾਂ ਚਲੋ ਹੋਰ ਅਸੀਂ, ਹਾਂਜੀ ਹਾਂਜੀ, ਕੋਈ ਨਹੀਂ ਫਿਰ।
ਤੇ ਚਲੋ ਚਲੋ ਆਸ ਕਰਦੇ ਆ, ਆਸ ਇਹੀ ਕਰਦੇ ਆ ਕਿ ਲੋਕਾਂ ਦੀਆਂ ਮੰਗਾਂ ਤੇ ਹਜੇ ਵੀ ਡੇਢ ਸਾਲ ਚ ਖਰੇ ਉਤਰਨ ਤੇ ਕੋਈ ਨਾ ਕੋਈ ਸਾਡੀ ਜ਼ਮੀਨ ਵੇਚ ਕੇ ਤੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਸ਼ਾਇਦ ਇਹ ਦੇਈ ਜਾਣ।
ਬਿਲਕੁਲ। ਹਾਂਜੀ ਹਾਂਜੀ।
ਤੇ ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਾਂ।